ਬਨਾਰਸ ਦੀ ਇੱਕ ਖਾਸ ਜਗ੍ਹਾ ਤੁਹਾਨੂੰ ਦਿਖਾਣੀ ਹੈ ਔਰ ਬੜੀ ਪ੍ਰਸਿੱਧ ਜਗ੍ਹਾ ਹੈ ਜੀ, ਬਾਟੀ ਚੋਖਾ ਰੈਸਟੋਰੈਂਟ ਜੀ। ਮੈਂ ਕਹਿੰਦਾ ਜੀ, ਹਰੇਕ ਪੰਜਾਬੀ ਨੂੰ ਇਹ ਦੇਖਣਾ ਚਾਹੀਦਾ ਜੀ, ਵਿਰਸੇ ਤੇ ਵਿਰਾਸਤ ਨਾਲ ਸੰਬੰਧਿਤ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਵਿਰਸੇ ਤੇ ਵਿਰਾਸਤ ਨੂੰ ਸੰਭਾਲਿਆ ਹੋਇਆ ਹੈ ਤੇ ਕਿਸ ਤਰੀਕੇ ਨਾਲ food ਬਣਾਉਂਦੇ ਨੇ ਜੀ। ਵਾਕਈ ਵੇਖਣ ਵਾਲਾ ਵੀਡੀਓ ਹੈਗਾ ਜੀ, ਅਖੀਰ ਤੱਕ ਦੇਖਿਓ ਸਾਰਾ ਵੀਡੀਓ ਜੀ, ਬੜਾ ਜ਼ਬਰਦਸਤ ਹੈ, ਦਿਖਾਉਂਦੇ ਹਾਂ ਤੁਹਾਨੂੰ ਸਾਰਾ ਕੁਝ ਜੀ। ਲਓ ਜੀ, ਬਨਾਰਸ ਦਾ ਦੇਸੀ ਮੰਡਪਮ ਰੈਸਟੋਰੈਂਟ ਦੇਖੋ, ਚਲਾਉਣ ਦਾ ਤਰੀਕਾ ਦੇਖੋ ਜੀ। ਮੈਂ ਕਹਿੰਦਾ ਆ ਪੰਜਾਬੀਓ, ਅਜਿਹਾ food ਜੇਕਰ ਪੰਜਾਬ ਦੇ ਵਿੱਚ ਵੀ ਬਣਨ ਲੱਗ ਜਵੇ, ਪੰਜਾਬੀ ਵਿਰਸੇ ਦੇ ਵਿੱਚ ਕਿਹੜਾ ਕੋਈ ਕਮੀ ਹੈ ਜੀ, ਬਹੁਤ ਕੁਝ ਹੈਗਾ ਜੀ। ਅਜਿਹੀਆਂ ਚੀਜ਼ਾਂ ਅਸੀਂ ਵੀ ਕਰ ਸਕਦੇ ਹਾਂ ਜੀ। ਅਜਿਹਾ ਰੈਸਟੋਰੈਂਟ ਪੰਜਾਬ ਦੇ ਵਿੱਚ ਵੀ ਖੁੱਲਣਾ ਚਾਹੀਦਾ ਜੀ। ਇਸ ਸਮੇਂ ਜੀ ਆਹ ਦੇਖੋ ਜੀ, ਨਾਲ ਨਾਲ ਭਜਨ ਕੀਰਤਨ ਚੱਲ ਰਿਹਾ ਤੇ ਨਾਲ ਨਾਲ ਚੱਲ ਰਹੀ ਜੀ ਚੱਕੀ ਜੀ। ये क्या कर रहे हो जी आप? क्या बना रहे हो? क्या बना रहे हो आप?
चना पीस कर सत्तू बना रहे हैं।
अच्छा, चना पीस कर सत्तू बना ਰਹੇ हैं ਜੀ। ਆਹ ਦੇਖੋ ਜੀ, ਆਹ ਹੈ ਛੋਲਿਆਂ ਦੀ ਦਾਲ ਜੀ ਔਰ ਆਹ ਚਨਾ ਪੀਸ ਕੇ ਕਹਿੰਦੇ ਸੱਤੂ ਬਣਾ ਰਹੇ ਜੀ। और कितना बनाते हो रोज?
रोज 20 किलो हम लोग का।
अच्छा, रोज 20 किलो जी।
जी।
सारा रेस्टोरेंट में यही यूज किया जाता है?
जी, जी।
ਦੇਖੋ ਜੀ, ਆਹ ਰੈਸਟੋਰੈਂਟ ਦੇ ਵਿੱਚ ਸਾਰਾ ਸਮਾਨ ਦੇਸੀ ਤਰੀਕੇ ਦੇ ਨਾਲ ਬਣਾਇਆ ਗਿਆ, ਵਰਤਿਆ ਜਾਂਦਾ ਜੀ। ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖਿਆ ਹੋਇਆ ਜੀ। ਆਹ ਦੇਖੋ, ਹਲਦੀ ਦਾ ਸਟਾਲ ਦੇਖ ਸਕਦੇ ਜੀ, ਇੱਥੇ ਹਲਦੀ ਕੱਢੀ ਜਾ ਰਹੀ ਹੈ ਜੀ। ਕਮਾਲ ਦੀ ਗੱਲ ਹੈ। हल्दी पीस रहे हो?
हाँ, हल्दी।
और ये धीरे धीरे चलता है काम?
हाँ।
जो ये रेस्टोरेंट है, इसमें मशीन से काम नहीं चलाते?
नहीं, कोई मशीन से कोई काम नहीं, सब हाथ से करते हैं।
सारा काम हाथ से करते हैं।
सारा काम हाथ।
और बहुत जबरदस्त तरीके से। ਆ ਦੇਖੋ ਜੀ, ਵੀਮਨ ਨੂੰ EMPLOYMENT ਵੀ ਮਿਲੀ ਹੋਈ ਹੈ। ਐਦਾਂ ਦੇਖੋ, ਹਲਦੀ ਦਾ ਕੰਮ ਹੋ ਰਿਹਾ ਜੀ, ਹਲਦੀ ਪੀਸੀ ਜਾ ਰਹੀ ਹੈ ਜੀ ਦੇਸੀ ਤਰੀਕੇ ਦੇ ਨਾਲ ਜੀ। ਪੰਜਾਬ ਦੇ ਵਿੱਚ ਅਸੀਂ ਕਈ ਵਲੌਗਸ ਕੀਤੇ ਨੇ, ਪਾਣੀ ਹੱਥੀ ਰੋਟੀ ਅਸੀਂ ਦਿਖਾਉਂਦੇ ਹਾਂ, ਮੱਕੀ ਦੀ ਰੋਟੀ ਦਿਖਾਉਂਦੇ ਹਾਂ, ਸਰੋਂ ਦਾ ਸਾਗ ਦਿਖਾਉਂਦੇ ਹਾਂ, ਬਹੁਤ ਕੁਝ ਦਿਖਾਉਂਦੇ ਹਾਂ। ਦਿਲ ਕਰਦਾ ਜੀ ਇਹ ਸਾਰਾ ਕੁਝ ਸਾਡੇ ਪੰਜਾਬ ਦੇ ਵਿੱਚ ਵੀ ਹੋਵੇ ਜੀ। ਆਪ क्या कर ਰਹੇ ਹੋ ਜੀ?
दाल दल रहे।
अच्छा, दाल दिखाना जरा, सीधा करना उसको। ਆ ਦੇਖੋ ਜੀ, ਛੱਜ ਦੇ ਵਿੱਚ ਛੋਲੇ ਪਾਏ ਹੋਏ ਹੈ ਔਰ ਇੱਥੇ ਦਾਲ ਦਲੀ ਜਾ ਰਹੀ ਹੈ ਜੀ। ਛੋਲਿਆਂ ਦੀ ਦਾਲ ਦਲ ਕੇ ਇੱਥੋਂ, ਇਸ ਥਾਂ ਤੋਂ ਦਲ ਕੇ ਇਹ ਇੱਥੇ ਪਹੁੰਚ ਜਾਂਦਾ, ਸੱਤੂ ਬਣ ਰਿਹਾ। ये भुने हुए हैं?
हाँ, चना भुने हुए।
अच्छा, चना भुना हुआ है ये। अच्छा, ये भून के फिर यहाँ इकट्ठा करके यहाँ से काम करते हो?
छिलका उतार के।
अच्छा, छिलका उतार के सारा जी। ਆ ਦੇਖੋ ਜੀ, छिलका सारा उतार के और ये सत्तू, सत्तू के क्या फायदे हैं जी?
सत्तू या मतलब हम लोग बनाते हैं सत्तू तो उसको बेचते हैं, शुद्ध सत्तू यहाँ मिलता है चना भून के।
अच्छा।
और इसका बाटी भी बनता है। और घोल के लोग पीते भी हैं और घर भी ले जाते हैं, डब्बे में बिकता है, शुद्ध यहाँ पे मिलता है हर चीज।
ਦੇਖੋ ਜੀ, ਇਹਨਾਂ ਦੀ ਪ੍ਰੇਜ਼ ਕਰਨੀ ਬਣਦੀ, ਪ੍ਰਸ਼ੰਸਾ ਕਰਨੀ ਬਣਦੀ ਹੈ ਜੀ ਇਸ ਰੈਸਟੋਰੈਂਟ ਵਾਲਿਆਂ ਦੀ ਜੀ। ਬਾ ਕਮਾਲ ਹੈ ਜੀ। ਅਸੀਂ ਇਹਨਾਂ ਦਾ ਖਾਣਾ ਰਾਤੀ ਖਾਧਾ ਜੀ, ਭੋਜਨ ਛਕਿਆ ਜੀ, ਬਹੁਤ ਜ਼ਬਰਦਸਤ, ਬਹੁਤ ਲਾਈਟ ਔਰ ਸੱਤੂ ਦੀ ਰੋਟੀ, ਸੱਤੂ ਦੀਆਂ ਪਰੌਂਠੀਆਂ, ਸੱਤੂ ਦਾ ਹੋਰ ਕਾਫੀ ਕੁਝ ਬਣਾਉਂਦੇ ਆ ਜੀ। ਪੰਜਾਬ ਦੇ ਵਿੱਚ ਵੀ ਸਾਰਾ ਕੁਝ ਇਹ ਹੁੰਦਾ ਹੈ ਜੀ। ਪੰਜਾਬ ਦੇ ਵਿੱਚ ਹਵੇਲੀਆਂ ਵਰਗੇ ਰੈਸਟੋਰੈਂਟ ਤਾਂ ਬਣੇ ਹੋਏ ਹੈ, ਲੇਕਿਨ ਹੁੰਦਾ ਖਾਣਾ ਉਸ ਤਰ੍ਹਾਂ ਹੀ ਰੈਸਟੋਰੈਂਟ ਵਰਗਾ ਹੈਵੀ ਖਾਣਾ ਹੈ। ਪਰ ਆਹ ਜਿਹੜਾ ਦੇਸੀ ਤਰੀਕੇ ਨਾਲ ਖੋਲੀ ਹੋਈ ਚੀਜ਼ ਹੈ ਜੀ, ਚਿੱਤ ਕਰਦਾ ਜੀ ਪੰਜਾਬ ਦੇ ਵਿੱਚ ਵੀ ਕੋਈ ਅਜਿਹਾ ਉਪਰਾਲਾ ਕਰੇ, ਅਜਿਹੀ ਚੀਜ਼ ਬਣਾਵੇ ਜੀ। ਔਰ ਮੇਰਾ ਦਿਲ ਕਰਦਾ ਕਿ ਮੈਂ ਸਾਰੇ ਕੰਮ ਛੱਡ ਕੇ ਅਜਿਹਾ ਕੋਈ food ਸਿਸਟਮ ਖੋਲ੍ਹ ਦੇਵਾਂ ਜੀ। ਕਰਿਓ ਜੀ ਕਮੈਂਟ ਜੀ, ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ ਜੀ। ਆਹ ਦੇਖੋ, Balle Balle Films & Records ਦੀ ਟੀਮ ਇੱਕ ਖਾਸ ਵਿਰਾਸਤੀ ਚੀਜ਼, ਵਾਰਾਣਸੀ ਦੇ ਵਿੱਚ ਰੈਸਟੋਰੈਂਟ ਹੈ ਜੀ। ਔਰ ਇਸ ਰੈਸਟੋਰੈਂਟ ਦਾ ਨਾਮ ਹੈ ਦੇਸੀ ਮੰਡਪਮ ਬਾਟੀ ਚੋਖਾ ਰੈਸਟੋਰੈਂਟ ਜੀ। ਔਰ ਬੜਾ ਨਾਂ ਹੈ ਜੀ, ਗੂਗਲ 'ਚ ਤੁਸੀਂ ਸਰਚ ਵੀ ਕਰ ਸਕਦੇ ਹੋ। ਸਾਰਾ ਕੁਝ ਆਪ ਤਿਆਰ ਕਰਦੇ, ਸਾਰਾ ਕੁਝ ਹੀ ਆਪ, ਚਟਣੀ ਤੱਕ ਵੀ ਇਹ ਖੁਦ ਬਣਾਉਂਦੇ ਆ ਜੀ। ਔਰ ਜਿਸ ਤਰੀਕੇ ਨਾਲ ਬਣਾਉਂਦੇ ਆ ਔਰ ਕੁੰਡੀ ਸੋਟਾ, ਦੋਰੀ ਸੋਟਾ ਔਰ ਇਹ ਲਗਾ ਕੇ बनाते। कैसे बनाते हो चटनी जी?
चटनी में रहता है, पुदीना रहता है, धनिया रहता है, मिर्चा रहता है और नमक रहता है, अदरक रहता है और मिर्ची रहती है, टमाटर रहती है। सब हम लोग अपने सिल से, चकली से।
अच्छा, सिल से बनाते हैं।
हाँ, बनाते हैं।
वो कौन बनाए? रात को किसने बनाई थी वो?
नहीं, रात हमने बनाई।
आपने बनाई थी जी। बिल्कुल, ताड़ियां हो जाए इनके लिए जी। बहुत अच्छी, बहुत अच्छी। मैं कह रहा हूँ जी, रात को मैंने खाई जी, हमने सारे परिवार ने, और बहुत अच्छी लगी। खास तौर पे जो आपकी वो चटनी, जिस टमाटर की चटनी थी, वो कैसे बनाते टमाटर की चटनी?
टमाटर भून लेते हैं, फिर उसको मैश करते हैं।
अच्छा।
हाँ, मैश करके उसमें नमक, धनिया, मिर्च सब मिला देते हैं। बस ऐसे ही तेल ओल मिला के बना देते हैं।
बहुत स्वाद थी, बहुत स्वाद थी जी।
दो मेल का भी, दो मेल का चटनी बनता है।
हाँ जी। दो मेल का है, हरी वाली भी खाई मैंने।
हाँ जी।
हरी वाली भी खाई जी। ਆ ਦੇਖੋ ਜੀ, ਜਰੂਰ ਕਰਿਓ ਕਮੈਂਟ ਜੀ। ਮੈਂ ਕਹਿੰਦਾ ਨਜ਼ਾਰਾ ਆ ਗਿਆ ਜੀ। ਔਰ ਇਹ ਸਾਰਾ ਸਮਾਨ ਵੇਚਦੇ ਵੀ ਹੈ। ਔਰ ਆਹ ਦੇਖੋ ਹਲਦੀ ਦਾ ਸਿਸਟਮ ਕਿਸ ਤਰੀਕੇ ਨਾਲ ਜੀ। सुबह कितने बजे आते हो आप?
8, 10 बजे।
10 बजे आते हो। 10 बजे से लेकर शाम तो कितने बजे तक?
बजे।
8 बजे तक। यहीं काम करते हो, कहीं और भी काम करते हो? ਆਹ ਦੇਖੋ ਜੀ, ਕਮਾਲ ਦੀ ਗੱਲ, ਇੱਥੇ ਹੀ ਕੰਮ ਕਰਦੇ ਆ। ਹਲਦੀ ਵਾਲਾ ਜੁਗਾੜ ਬਹੁਤ ਵਧੀਆ ਲੱਗਿਆ ਜੀ। ਜੇਕਰ ਆਪਣੇ ਪਿੰਡਾਂ 'ਚ ਵੀ ਹੈ ਕਿਤੇ, ਕਿੱਦਾਂ ਚੱਲਦਾ ਜੀ, ਜਰੂਰ ਕਮੈਂਟ ਕਰਿਓ ਜੀ। ਆਪਣੇ ਪੰਜਾਬ ਦੇ ਵਿੱਚ ਜੀ ਐਦਾਂ ਚੱਕੀਆਂ ਚੱਲਦੀਆਂ, ਨਾਲੇ ਵਰਜਿਸ਼ ਰਹਿੰਦੀ ਹੈ, ਨਾਲੇ ਰਹਿੰਦੀ ਸਿਹਤ ਠੀਕ। और ये चक्की कहाँ से मिलती है ये?
अखरी बाईपास।
हाँ जी?
अखरी बाईपास।
अखरी बाईपास से मिल जाती है ये। ये नीचे जो बेस बनाया है ये खुद?
सब मिल जाएगा।
अच्छा, सब मिल जाएगा। ਆ ਦੇਖੋ ਜੀ।
इसमें जमाया हुआ है।
इसमें जमाया हुआ है जी, एक पुड़ ऊपर लगा दिया।
जैसे वो है।
हाँ, वो दो है।
ये भी दो है।
दो ये भी है।
अच्छा।
तो सीमेंट बालू रख के, ईंटा के जोड़ के इसको बैठा जाता है।
ਅੱਛਾ, ਆਹ ਦੇਖੋ ਜੀ, ਐਦਾਂ ਵਰਜਿਸ਼ ਵੀ ਚੱਲਦੀ ਹੈ, food ਵੀ ਬਣਦਾ ਹੈ। ਪੰਜਾਬ ਦੇ ਵਿੱਚ ਕਿਸੇ ਸਮੇਂ ਚੱਕੀਆਂ ਚੱਲਦੀਆਂ ਹੁੰਦੀਆਂ ਸੀਗੀਆਂ। ਆਮ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਸਾਡੀਆਂ ਦਾਦੀਆਂ, ਸਾਡੀਆਂ ਨਾਨੀਆਂ, ਸਾਡੀਆਂ ਚਾਚੀਆਂ, ਤਾਈਆਂ, ਮਾਵਾਂ ਸਾਡੀਆਂ ਚਲਾਉਂਦੀਆਂ ਸੀਗੀਆਂ, ਸਾਡੀਆਂ ਭੂਆ ਚਲਾਉਂਦੀ ਹੁੰਦੀ ਸੀਗੀ ਜੀ। ਆਹ ਐਦਾਂ ਚੱਲਦਾ ਸੀ ਕੰਮ, ਤਾਂ ਹੀ ਉਹ ਸਿਹਤਮੰਦ ਸੀਗੀ। ਸਾਡਾ ਪੰਜਾਬ ਕਿਸ ਪਾਸੇ ਵੱਲ ਤੁਰ ਪਿਆ ਤੇ ਅਸੀਂ ਪੰਜਾਬੀ ਕਿਸ ਪਾਸੇ ਵੱਲ ਤੁਰ ਪਏ ਜੀ, ਇਸ ਗੱਲ ਦੇ ਉੱਤੇ ਜ਼ਰੂਰ ਕਰਿਓ ਕਮੈਂਟ ਜੀ। ਅਸੀਂ ਵੀ ਪੰਜਾਬ ਦੇ ਵਿੱਚ ਚਾਹੁੰਦੇ ਹਾਂ ਕਿ ਅਜਿਹਾ ਕੋਈ ਉਪਰਾਲਾ ਕਰੇ ਜੀ, ਅਜਿਹੀ ਕੋਈ ਚੀਜ਼ ਤਿਆਰ ਕਰੇ, ਅਜਿਹਾ ਕੋਈ ਰੈਸਟੋਰੈਂਟ ਤਿਆਰ ਕਰੇ। ਪੰਜਾਬੀਓ, ਹੰਭਲਾ ਮਾਰਨ ਦੀ ਲੋੜ ਹੈ। ਇਸ ਸਮੇਂ ਇੱਕ ਪੰਜਾਬ ਦੇ ਵਿੱਚ ਬਹੁਤ ਵੱਡਾ ਮੁੱਦਾ ਚੱਲ ਰਿਹਾ ਪ੍ਰਵਾਸੀ ਬਨਾਮ ਪੰਜਾਬੀ ਜੀ। ਅਸੀਂ ਕਰ ਸਕਦੇ ਹਾਂ ਸਾਰਾ ਕੁਝ, ਸਾਨੂੰ ਕਰਨਾ ਚਾਹੀਦਾ ਸਾਰਾ ਕੁਝ। ਮੈਂ ਇਸੇ ਕਰਕੇ ਵੀਡੀਓ ਬਣਾਇਆ, ਇਹ ਮੋਟੀਵੇਟ ਕਰਨ ਦੇ ਲਈ ਵੀਡੀਓ ਬਣਾਇਆ, ਇਹ ਦਿਖਾਉਣ ਲਈ ਵੀਡੀਓ ਬਣਾਇਆ ਕਿ ਅਜਿਹਾ food ਸਿਸਟਮ ਸਾਨੂੰ ਲਿਆਉਣਾ ਚਾਹੀਦਾ ਹੈ, ਦੇਸੀ ਤਰੀਕੇ ਨਾਲ food ਪੇਸ਼ ਹੋਣਾ ਚਾਹੀਦਾ ਹੈ, ਆਮ ਲੋਕਾਂ ਤੱਕ ਜਾਣਾ ਚਾਹੀਦਾ ਹੈ, EMPLOYMENT ਵੀ ਮਿਲਣੀ ਚਾਹੀਦੀ ਹੈ। ਆਹ ਦੇਖੋ ਜੀ, ਤੁਹਾਨੂੰ ਦਿਖਾ ਰਹੇ ਕਿੰਨੇ ਖੁਸ਼ ਹੋ ਕੇ ਇਹ ਚੱਕੀ ਚਲਾ ਰਹੇ हैं। सेहत तो आपकी ठीक रहती होगी? बिल्कुल जी, बिल्कुल तगड़ी है। हाँ, ਆਹ ਦੇਖੋ, सेहत बिल्कुल, बिल्कुल स्ट्रांग।
हम लोग। हिम्मत, कोई दुख तकलीफ नहीं आता हम लोग।
कितनी देर चलाते हो ये सारा दिन?
रुक रुक के चलाते हैं।
चलाते रहते हो शाम तक, हैं?
हाँ।
ਹਾਂ, ਆਹ ਦੇਖੋ ਜੀ, ਕਮਾਲ ਦੀ ਗੱਲ ਹੈ ਜੀ।
आप जाइएगा तो हल्दी चना हम लोग का हाथ का लेकर जाइए।
लेके जाएंगे, लेके जाएंगे जी।
जी।
हाँ, चना कहते हैं हमारे हाथ का लेके जाइए ਜੀ। ਆਹ ਦੇਖੋ, ਜਿਹੜੇ ਸਾਰਾ ਦਿਨ ਇਸ ਤਰ੍ਹਾਂ ਚੱਲਦਾ ਕੰਮ ਜੀ, ਸਿਹਤ ਵੀ ਠੀਕ ਹੈ ਔਰ food ਵੀ ਠੀਕ ਹੈ। ਇਸ ਗੱਲ ਦੇ ਲਈ ਸਪੈਸ਼ਲ ਤੌਰ ਤੇ ਮੈਂ ਵੀਡੀਓ ਪੇਸ਼ ਕੀਤਾ ਜੀ। ਪੰਜਾਬੀਓ, ਜਿਹੜੇ food ਨਾਲ ਸੰਬੰਧਿਤ ਰੈਸਟੋਰੈਂਟ ਚਲਾਉਂਦੇ ਨੇ ਜੀ, ਜਰੂਰ ਕਰਿਓ ਜੀ, ਐਸਾ ਕੋਈ ਉਪਰਾਲਾ ਕਰੋ ਯਾਰ, ਜਿਹੜਾ ਪੰਜਾਬੀਆਂ ਨੂੰ ਸੇਧ ਦੇ ਸਕੇ ਔਰ ਘਰ ਘਰ ਤੱਕ ਇਹ ਵੀਡੀਓ ਪਹੁੰਚਣਾ ਚਾਹੀਦਾ ਜੀ। ਇਹ ਵਾਰਾਣਸੀ ਦੇ ਵਿੱਚ ਰੈਸਟੋਰੈਂਟ ਹੈ ਜੀ, ਦੇਸੀ ਮੰਡਪਮ ਬਾਟੀ ਚੋਖਾ ਰੈਸਟੋਰੈਂਟ ਜੀ, ਉੱਥੇ ਇਹ ਸਾਰੀ ਅਸੀਂ ਕਵਰੇਜ ਕਰ ਰਹੇ ਹਾਂ ਜੀ। ਮੇਰਾ ਚਿੱਤ ਕੀਤਾ ਕਿ ਕੋਈ ਪੰਜਾਬੀ ਉਪਰਾਲਾ ਅਜਿਹਾ ਜ਼ਰੂਰ ਕਰੇ। ਜੇ ਕੋਈ ਨਹੀਂ ਕਰੇਗਾ, ਮੈਂ ਜ਼ਰੂਰ ਕਰਾਂਗਾ ਕਦੀ ਨਾ ਕਦੀ। ਮੇਰਾ ਚਿੱਤ ਕਰਦਾ ਹੈ ਕਿ ਦੇਖੋ, ਪਾਣੀ ਹੱਥੀਂ ਰੋਟੀ ਸਾਡੇ ਪੰਜਾਬ ਦੇ ਵਿੱਚ ਅਸੀਂ ਅਕਸਰ ਬਣਾਉਂਦੇ ਹਾਂ ਜੀ, ਮੱਕੀ ਦੀ ਰੋਟੀ ਔਰ ਸਾਗ, ਸੱਤੂ, ਇਹ ਸਾਰਾ ਕੁਝ ਕਿਉਂ ਨਹੀਂ ਅਸੀਂ ਕਰ ਸਕਦੇ? ਅਸੀਂ ਵੀ ਕਰ ਸਕਦੇ ਹਾਂ। ਸ਼ੁੱਧ ਭੋਜਨ ਵੱਲ ਚੱਲੀਏ ਤਾਂ ਪੰਜਾਬੀ ਰਿਸ਼ਟ ਪੁਸ਼ਟ ਰਹਿਣਗੇ, ਸਿਹਤਮੰਦ ਰਹਿਣਗੇ। हम पंजाब से आए हैं, लेकिन आपका ये सिस्टम देख के बहुत इम्प्रेस हुए हैं, बहुत अच्छा लगा जी।
Thank you, thank you.
ਆ ਦੇਖੋ ਜੀ, ਇਸ ਰੈਸਟੋਰੈਂਟ ਦੀ ਖਾਸ ਗੱਲ ਹੈ ਕਿ ਆਪਣੀ ਕਣਕ ਇਹ ਆਪ ਹੀ ਧੋਂਦੇ ਨੇ, ਆਪ ਹੀ ਸੁਕਾਉਂਦੇ ਨੇ, ਆਪਣੇ ਖੇਤਾਂ ਚੋਂ ਲੈ ਕੇ ਆਉਂਦੇ ਨੇ। ਔਰ ਨਾਲ ਆ ਦੇਖੋ ਹਲਦੀ, ਆਪਣੀ ਦੇਸੀ ਹਲਦੀ ਆਪਣੀ ਇਹ ਵਰਤੋਂ ਕਰਦੇ ਨੇ ਔਰ ਕਿਸ ਤਰੀਕੇ ਨਾਲ ਹਲਦੀ ਨੂੰ ਪੀਸਦੇ ਨੇ ਦੇਸੀ ਢੰਗ ਦੇ ਨਾਲ, ਇਹ ਤੁਹਾਨੂੰ ਦਿਖਾਈ ਦਿੱਤਾ ਜੀ। ਆਹ ਦੇਖੋ, ਐਦਾਂ food ਚੱਲਦਾ ਜੀ ਸਾਰਾ। ਆਹ ਦੇਖੋ ਜੀ, ਚਟਣੀ ਬਣਨ ਲੱਗੀ ਜੀ। ਆਹ ਦੇਖੋ, ਰੈਸਟੋਰੈਂਟ ਦੇ ਵਿੱਚ ਚਟਣੀ ਬਣਨ ਲੱਗੀ, ਬੜੀ ਖਾਸ ਚਟਣੀ ਹੈ ਜੀ ਔਰ ਬੜੀ ਬਹੁਤ ਵਧੀਆ ਜੀ, ਵਾਕਈ ਬਹੁਤ ਵਧੀਆ। ਮੈਂ ਰਾਤੀ ਖਾਧੀ ਹੈ ਜੀ ਔਰ ਦੇਸੀ ਤਰੀਕੇ ਨਾਲ ਔਰ ਇਹ ਸਿਲਵੱਟੇ ਤੇ ਬਣਾਈ ਗਈ ਚਟਨੀ ਹੈ ਜੀ, ਬਹੁਤ ਜ਼ਬਰਦਸਤ ਹੈ। क्या कुछ बनाओगे जी? क्या क्या डालने लगे हो इसमें जी?
लहसुन, मिर्चा, आदि, टमाटर, धनिया, पुदीना।
दोबारा बोलो।
लहसुन, आदि, मिर्चा, पुदीना, धनिया, टमाटर।
ਟਮਾਟਰ ਜੀ। ਆਹ ਦੇਖੋ, ਰੈਸਟੋਰੈਂਟ ਦੇ ਵਿੱਚ ਸਿਲਵੱਟੇ ਤੇ ਬਣਨ ਲੱਗੀ ਚਟਨੀ। कैसे शुरू करोगे जी? क्या करोगे सबसे पहले? टमाटर भी साथ में ही?
हाँ।
करो फिर।
ਵਾਕਈ ਜੀ, ਬਹੁਤ ਬਹੁਤ ਲਾਈਟ, ਬੜੀ ਹਲਕੀ, ਬਹੁਤ ਵਧੀਆ ਤਰੀਕੇ ਨਾਲ ਇਹ ਚਟਣੀ ਬਣਾਈ ਸੀ ਜੀ ਇਹਨਾਂ ਨੇ। ਰਾਤੀ ਇਹ ਦੇਸੀ ਮੰਡਪਮ ਰੈਸਟੋਰੈਂਟ ਦੇ ਵਿੱਚ ਅਸੀਂ ਖਾਣਾ ਖਾਧਾ ਜੀ, ਔਰ ਚਟਣੀ ਇਹਨਾਂ ਦੀ USP ਹੈ ਜੀ। ਇਸ ਕਰਕੇ ਮੈਂ ਸੋਚਿਆ ਕਿ ਚਟਣੀ ਬਣਦੀ ਜ਼ਰੂਰ ਦਿਖਾਈਏ ਜੀ। ਰੈਸਟੋਰੈਂਟ ਦੇ ਵਿੱਚ ਸਾਰਾ ਸਮਾਨ ਦੇਸੀ ਤਰੀਕੇ ਨਾਲ ਬਣਦਾ ਜੀ, ਔਰ ਵਿਰਾਸਤੀ ਤਰੀਕੇ ਨਾਲ ਜਿਹੜਾ ਪੁਰਾਣੇ ਸਮੇਂ 'ਚ ਅੱਜ ਤੋਂ 100 ਸਾਲ ਪਹਿਲਾਂ ਜੋ ਤਕਨੀਕ ਜਿਸ ਤਰੀਕੇ ਨਾਲ ਭੋਜਨ ਬਣਦਾ ਸੀ, ਉਹੀ ਸਾਰਾ ਕੁਝ ਇੱਥੇ ਬਣਾਇਆ ਜਾ ਰਿਹਾ ਜੀ। ਯੂਪੀ ਦੇ ਵਿੱਚ ਜੀ ਬਨਾਰਸ ਤੋਂ ਇਹ ਵੀਡੀਓ ਬਣ ਰਿਹਾ ਜੀ। ਮੇਰੀ ਇੱਛਾ ਹੈ ਕਿ ਪੰਜਾਬ ਦੇ ਵਿੱਚ ਵੀ ਅਜਿਹਾ ਉਪਰਾਲਾ ਕੋਈ ਨਾ ਕੋਈ ਜ਼ਰੂਰ ਕਰੇ ਜੀ, ਜਿਹੜਾ ਰੈਸਟੋਰੈਂਟ ਚਲਾਉਂਦੇ ਨੇ ਜੀ, ਇੱਧਰ ਨੂੰ ਚੱਲਣ ਜੀ। ਆਹ ਚੀਜ਼ ਚਾਹੀਦੀ ਹੈ, ਵਿਰਾਸਤੀ ਚੀਜ਼ ਚਾਹੀਦੀ ਜੀ। ਆਹ ਦੇਖੋ ਜੀ, ਜੇਕਰ ਕੋਈ ਪੰਜਾਬ ਦੇ ਵਿੱਚ ਅਜਿਹਾ ਰੈਸਟੋਰੈਂਟ ਹੈ, ਕੋਈ ਚੱਲ ਰਿਹਾ, ਕੋਈ ਇਸ ਤਰ੍ਹਾਂ ਦਾ ਫੂਡ ਕੋਰਟ ਚੱਲ ਰਿਹਾ, ਤਾਂ ਜਰੂਰ ਕਮੈਂਟ ਕਰਿਓ, ਅਸੀਂ ਉਸ ਨੂੰ ਵੀ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਆਹ ਦੇਖੋ ਟਮਾਟਰ ਨਾਲ ਦੀ ਨਾਲ, ਔਰ ਇੱਧਰ ਜੀ ਇਹਨਾਂ ਨੇ ਧਨੀਆ ਪੁਦੀਨਾ ਇੱਥੇ ਸਿਲਵੱਟੇ ਤੇ ਚਲਾਉਣਾ ਸ਼ੁਰੂ ਕਰ ਦਿੱਤਾ ਜੀ। ਐਦਾਂ ਬਣ ਰਿਹਾ ਜੀ, ਦੇਖੋ ਵਿਰਾਸਤੀ ਫੂਡ ਜੀ ਦਿਖਾ ਰਹੇ ਜੀ ਤੁਹਾਨੂੰ। ਖਾਸ ਗੱਲ ਇਹ ਹੈ ਜੀ ਕਿ ਰੈਸਟੋਰੈਂਟ ਦੇ ਵਿੱਚ ਸਾਰਾ ਸਮਾਨ ਖੁਦ ਹੀ ਤਿਆਰ ਕਰਦੇ ਆ ਜੀ ਔਰ ਦੇਸੀ ਤਰੀਕੇ ਨਾਲ ਤਿਆਰ ਕੀਤਾ ਜਾਂਦਾ ਹੈ। ਕਿਸੇ ਪ੍ਰਕਾਰ ਦਾ ਕੋਈ ਮਿਕਸਰ ਗ੍ਰਾਈਂਡਰ ਇਹ ਨਹੀਂ ਵਰਤਦੇ ਜੀ, ਇਸੇ ਕਰਕੇ ਇਸ ਦਾ ਟੇਸਟ ਬਹੁਤ ਡਿਫਰੈਂਟ ਹੁੰਦਾ ਜੀ। ਔਰ ਦੇਖੋ ਲਸਣ ਪਾਇਆ ਇਹਨਾਂ ਨੇ, ਟਮਾਟਰ ਪਾਇਆ, ਅਦਰਕ ਪਾਇਆ, ਗੁੜ ਵੀ ਨਾਲ ਹੀ ਪਾ ਦਿੱਤਾ, ਸਿਲਵੱਟੇ ਤੇ ਇਹ ਚਟਨੀ ਬਣਾਉਣੀ ਸ਼ੁਰੂ ਕਰ ਦਿੱਤੀ ਜੀ। ਔਰ ਤੁਸੀਂ ਦੇਖ ਸਕਦੇ ਆ ਇਧਰਲੇ ਪਾਸੇ ਇਹ ਛੋਲੇ ਆ ਜੀ, ਔਰ ਨਾਲ ਜਿਹੜਾ ਹੈ ਲਾਲ ਮਿਰਚਾਂ ਖੁਦ ਸੁਕਾਉਂਦੇ ਆ ਜੀ। ਇਹ ਇੱਕ ਇੱਕ ਚੀਜ਼ ਖੁਦ ਤਿਆਰ ਕਰਦੇ ਆ ਜੀ। ਇਸ ਰੈਸਟੋਰੈਂਟ ਦੇ ਕਈ ਵੀਡੀਓਜ਼, ਸ਼ਾਰਟਸ ਅਸੀਂ ਸ਼ੂਟ ਕੀਤੇ ਆ, ਉਹ ਸਾਰੇ ਦੇਖਦੇ ਰਹਿਣਾ। YouTube ਤੇ ਫੁੱਲ ਵੀਡੀਓ ਵੀ ਆਏਗਾ ਜੀ। ਆਹ ਦੇਖੋ ਚਟਨੀ ਬਣ ਰਹੀ ਜੀ, बहुत अच्छे तरीके से बना रहे हैं जी। बहुत बहुत अम्मा जी, बहुत टेस्टी लगी आपकी चटनी ये रात को जो हमने खाई जी। ये देखो जी, एक तरफ से ਇਧਰੋਂ ਇਹ ਪਾ ਰਹੇ ਜੀ, ਇਧਰੋਂ ਇਹ ਸਾਰਾ ਸਮਾਨ ਤੇ ਸਿਲਵੱਟੇ ਤੇ ਪਹੁੰਚ ਰਿਹਾ ਜੀ। ਆਹ ਸਿਲਵੱਟੇ ਦਾ ਦੇਖੋ ਨਜ਼ਾਰਾ ਹੀ ਕੁਝ ਹੋਰ ਹੈ ਜੀ।
ਪੁਦੀਨਾ।
ਹਾਂ, ਪੁਦੀਨਾ, ਪੁਦੀਨਾ तो ਬਹੁਤ ਜ਼ਬਰਦਸਤ ਹੈ ਜੀ। ਔਰ ਦੇਖੋ ਜੀ, ਜੇਕਰ ਤੁਸੀਂ ਘਰ ਦੇ ਵਿੱਚ ਅਜੇ ਵੀ ਅਜਿਹੀਆਂ ਚੀਜ਼ਾਂ ਦਾ ਪ੍ਰਯੋਗ ਕਰ ਰਹੇ ਹੋ ਜੀ, ਜਰੂਰ ਕਰਿਓ ਕਮੈਂਟ। ਜਿਸ ਪਿੰਡ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ, ਤੁਸੀਂ ਉਸ ਦਾ ਵੀ ਨਾਂ ਲਿਖਿਓ ਜੀ, ਆਪਣਾ ਨਾਂ ਲਿਖਿਓ। ਅਸੀਂ ਚਾਹਾਂਗੇ ਕਿ ਤੁਹਾਡੇ ਪਿੰਡ ਦੇ ਵਿੱਚ ਆ ਕੇ ਅਜਿਹੀਆਂ ਚੀਜ਼ਾਂ ਦਿਖਾਈਏ ਜੀ। ਸਾਡੀਆਂ ਬੇਬੇ, ਸਾਡੀਆਂ ਮਾਤਾਵਾਂ, ਸਾਡੀਆਂ ਦਾਦੀਆਂ, ਸਾਡੀਆਂ ਨਾਨੀਆਂ ਇਹ ਸਾਰਾ ਕੁਝ ਵਰਤਦੀਆਂ ਹੁੰਦੀਆਂ ਸੀ। ਅੱਜ ਵੀ ਕਈ ਪਿੰਡਾਂ ਦੇ ਵਿੱਚ ਅਸੀਂ ਕਵਰ ਕਰਦੇ ਹਾਂ ਪੰਜਾਬ ਦੇ ਵਿੱਚ ਸਾਰੀਆਂ ਚੀਜ਼ਾਂ ਦੀ, ਪਰ ਆਹ ਚੀਜ਼ ਵੇਖ ਕੇ ਬਹੁਤ ਚੰਗਾ ਲੱਗਿਆ ਜੀ। ਚਿੱਤ ਕਰਦਾ ਹੈ ਅਜਿਹੀਆਂ ਦੇਸੀ ਚੀਜ਼ਾਂ ਦਾ ਇੱਕ ਰੈਸਟੋਰੈਂਟ ਸਾਡੇ ਜ਼ਿਲ੍ਹੇ 'ਚ ਵੀ ਹੋਣਾ ਚਾਹੀਦਾ, ਪੰਜਾਬ 'ਚ ਵੀ ਹੋਣਾ ਚਾਹੀਦਾ ਜੀ। ਆਹ ਦੇਖੋ, ਐਦਾਂ ਬਣ ਰਿਹਾ ਜੀ। बहुत बढ़िया, बहुत अच्छे से काम कर रहे हो आप। बहुत बढ़िया जी। हाँ, ਆਹ देखो जी चटनी, ये सारा ऐसे पूरा बारीक करोगे इसको?
जी।
हैं?
जी।
पूरा बारीक करना पड़ेगा, है ना? हाँ, ये मोटी मोटी भी रखते हो क्या?
नहीं, मोटी नहीं रखते हैं।
अच्छा, बारीक करोगे इसको।
जैसे ये है ना।
अच्छा, जैसे ये है, इसी तरीके से बना दोगे।
सब बन जाएगा।
कितनी की बना लेते हो रोज?
हाँ, रोज 1-4 किलो, 5 किलो।
हाँ, आपके हाथ का सारे लोग खाते हैं ये चटनी, हैं? अंदर देखो, सारे रेस्टोरेंट में सारे लोग खाते हैं। ਰੈਸਟੋਰੈਂਟ ਫੁੱਲੀ ਏਸੀ ਬਣੇ ਹੋਏ ਜੀ ਅੰਦਰ। ਇਹ ਦੇਸੀ ਮੰਡਪਮ ਜਿਹੜਾ ਰੈਸਟੋਰੈਂਟ ਹੈ, ਬਾਟੀ ਚੋਖਾ ਰੈਸਟੋਰੈਂਟ, ਬਿਲਕੁਲ ਏਸੀ ਹੈ, ਲੇਕਿਨ ਬਾਹਰ ਜਿਹੜਾ ਸਿਸਟਮ ਇਹਨਾਂ ਨੇ ਬਣਾਇਆ ਹੈ ਖਾਣਾ ਬਣਾਉਣ ਦਾ, ਭੋਜਨ ਬਣਾਉਣ ਦਾ ਤਰੀਕਾ, ਉਹ ਬਾ ਕਮਾਲ ਹੈ ਜੀ। ਬਹੁਤ ਵਧੀਆ ਲੱਗ ਰਿਹਾ ਜੀ। ਆਹ ਦੇਖੋ, ਚਟਣੀ ਜੀ ਹੋ ਗਈ ਜੀ ਤਿਆਰ ਜੀ। घर में भी यही बनाते होगे आप, है ना? आपके गांव वगैरह में भी यही बनाते हैं?
हाँ, हम लोग इसी से पीसते हैं।
इसी से पीसते हैं?
नहीं पीसते।
मिक्सी से नहीं पीसते। कौन से गांव से हो आप?
हम सीर गोवर्धनपुर से हैं।
अच्छा, कहाँ है, कितने किलोमीटर है यहाँ से, बनारस से?
5 किलोमीटर।
अच्छा, बनारस में क्या कुछ और देखने योग्य है?
काशी नगरी में आए हो तो काशी नगरी में विश्वनाथ जी हैं, विश्वनाथ गली है, वो पुराने हैं। एक विश्वनाथ जी बीएचयू में हैं, वो नए हैं। और संकट मोचन बाबा हैं, दुर्गा माँ हैं। ये तो पंडाल लगने वाला है। नवरात्र कल से शुरू हो जाएगी। पंडाल देखिए घूम घूम को, दर्शन करिए।
भगत कबीर जी का भी जन्म स्थल यही है।
जी।
हैं, रविदास जी का भी?
रविदास मेरे पास है।
आपके पास ही है रविदास जी का?
रविदास आता है, जुलूस 12 खास गांव से आता है।
अच्छा।
हम लोग रात भर देखते हैं।
अच्छा।
जी।
देखो जी।
मानो एक समान उनका होता है, उपकार होता है उनको, रात भर जुलूस आता है उनका, मेरे गेट से जाता है।
हमारे पंजाब में इसको नगर कीर्तन बोलते हैं हम।
आते हैं, पंजाबी लोग आए थे।
पंजाबी लोग आते हैं ना?
जी, हम लोग गए थे, 16 मंदिर गए थे।
2 महीना आगे
हम लोग पंजाब में गए थे, 16 मंदिर।
अच्छा।
दर्शन करने हम लोग गए थे।
हाँ।
वहाँ गए थे, सोना का मंदिर था।
हाँ।
बड़ा बड़ा पानी था, खाना भी खाया मैंने।
अच्छा, दरबार साहब में गए, अमृतसर साहिब में?
हाँ, गए थे।
अच्छा, आप अमृतसर साहिब में गए थे?
अमृतसर गए थे हम लोग।
श्री अमृतसर साहिब गए थे आप।
गए थे, दर्शन वर्शन कर आए हैं।
ਲਓ ਜੀ, ਦੇਖੋ, ਆ ਹੈ ਨੇਕ ਰੂਹਾਂ ਜੀ, ਇਹਨਾਂ ਨੂੰ ਮਿਲ ਕੇ ਬਹੁਤ ਅੱਛਾ ਲੱਗਿਆ। ਹਾਂਜੀ।
हरियाणा गए थे।
अच्छा, हरियाणा में भी गए थे।
जी। और वैष्णो देवी गए थे, जम्मू कश्मीर गए थे और कांगड़ा माता गए थे, ज्वाला माता गए थे, चामुंडी माता गए थे, मैहर माई गए थे।
आप पंजाब में आओगे ना, हम आपको अपना एड्रेस दे के जाएंगे, आना जरूर। हम भी आपको चटनी पंजाब की भी खिलाएंगे जी। हाँ, आपकी भी बहुत अच्छी है, पंजाब का भी एक स्टाइल दिखाएंगे आपको जी। ਲਓ ਜੀ, ਹੁਣ ਦਿਖਾਉਂਦੇ ਹਾਂ ਤੁਹਾਨੂੰ ਇੰਟੀਰੀਅਰਸ, ਅੰਦਰੋਂ ਦਿਖਾਉਂਦੇ ਹਾਂ ਸਾਰਾ ਰੈਸਟੋਰੈਂਟ ਜੀ। ਆਹ ਦੇਖੋ ਜੀ, ਬੜਾ ਜ਼ਬਰਦਸਤ ਰੈਸਟੋਰੈਂਟ ਹੈਗਾ ਜੀ ਔਰ ਬਹੁਤ ਦੇਸੀ ਤਰੀਕੇ ਨਾਲ, ਆਹ ਦੇਖੋ ਮੰਜੇ ਲੱਗੇ ਹੋਏ ਨੇ ਉਸ ਤਰ੍ਹਾਂ ਹੀ, ਔਰ ਕਿਸ ਤਰੀਕੇ ਦੇ ਨਾਲ ਇੱਥੇ ਫੂਡ ਸਰਵ ਹੁੰਦਾ ਹੈ, ਸਾਰਾ ਕੁਝ ਦੱਸਦੇ ਹਾਂ ਤੁਹਾਨੂੰ, ਦਿਖਾਉਂਦੇ ਹਾਂ ਜੀ, ਇੱਕ ਇੱਕ ਚੀਜ਼ ਦਿਖਾਵਾਂਗੇ। ਸਭ ਤੋਂ ਪਹਿਲਾਂ ਰਿਵਿਊਜ਼ ਲੈਣੇ ਆ। Hello sir.
Hi.
Your name, sir?
Dheeraj.
Dheeraj, you are from?
I'm from Jharkhand.
You are from Jharkhand. How is the food?
The food is excellent. Like, the taste of everything that I've tasted till now was great. Like,
So what's the USP of this food, of this restaurant even?
I guess this sattu bati is the unique thing, I guess. That's the best thing, best part. I haven't tasted the lassi till now, but the sattu bati was great.
ਆਹ ਦੇਖੋ ਜੀ, ਸੱਤੂ ਬਾਟੀ ਇਹਨਾਂ ਨੇ ਬਹੁਤ ਪਸੰਦ ਕੀਤੀ ਹੈ ਜੀ। ਪੰਜਾਬੀਓ, ਅਜਿਹਾ ਉਪਰਾਲਾ ਪੰਜਾਬ 'ਚ ਵੀ ਹੋਣਾ ਚਾਹੀਦਾ ਹੈ। ਇਸੇ ਕਰਕੇ ਵੀਡੀਓ ਬਣਾ ਰਹੇ ਹਾਂ। ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਚੱਲ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਪ੍ਰਵਾਸੀਆਂ ਤੇ ਪੰਜਾਬੀਆਂ ਦਾ ਜੀ। ਲੇਕਿਨ ਪੰਜਾਬੀ ਜਦੋਂ ਵੱਡਾ ਉਪਰਾਲਾ ਕਰਨਗੇ ਤਾਂ ਸਾਰਾ ਕੁਝ ਠੀਕ ਹੋ ਜਾਏਗਾ। ਛੋਟੀ ਲਾਈਨ ਅੱਗੇ ਇੱਕ ਵੱਡੀ ਲਾਈਨ ਖਿੱਚਣ ਦੀ ਲੋੜ ਹੈ ਜੀ। ਆਹ ਦੇਖੋ, ਵਿਰਾਸਤੀ food, ਵਿਰਾਸਤੀ ਢੰਗ ਦੇ ਨਾਲ ਇਹ ਸਾਰਾ ਸਿਸਟਮ ਚੱਲ ਰਿਹਾ ਜੀ। ਆਹ ਦੇਖੋ, ਮੰਜੇ ਇੱਥੇ ਇਹਨਾਂ ਨੇ ਲਗਾਏ ਹੋਏ ਜੀ ਔਰ ਬਾਹਰ food ਬਣਦਾ ਅਸੀਂ ਤੁਹਾਨੂੰ ਦਿਖਾਈ ਦਿੱਤਾ ਜੀ। ਆਹ ਦਿਖਾਉਂਦੇ ਹਾਂ ਤੁਹਾਨੂੰ, ਇੱਥੇ ਗੱਲਬਾਤ ਕਰਦੇ ਹਾਂ। ਹਾਂਜੀ sir, how is the food, sir?
Good quality, अच्छा क्वालिटी है।
अच्छा क्वालिटी है।
अच्छा क्वालिटी है।
क्या अच्छा लगा, सबसे अच्छा क्या लगा आपको?
देखो, ये दाल बाटी, ये भरीत, और हम खाने के शौकीन हैं। और अदर स्टेट में जाते हैं, हमारे खाने का बहुत प्रॉब्लम होता है। मगर आज इधर आए तो ऐसा कुछ प्रॉब्लम, महाराष्ट्र जैसा खाना है।
बिल्कुल, हमें पंजाब जैसा लगा ये।
हाँ, हमको महाराष्ट्र जैसा लगा, क्योंकि ये भरीत हमारे जो ये रोडगे बोलते हैं, ये अलग टाइप के रोडगे रहते हैं।
जी।
सेम महाराष्ट्र जैसा खाना है।
महाराष्ट्र जैसा।
बहुत जगह पे प्रॉब्लम है अदर स्टेट में खाने के लिए, तो इधर अच्छा लगा खाने के लिए, बहुत अच्छा।
ਲਓ ਜੀ, ਆ ਕਹਿੰਦੇ ਜੀ ਦੂਸਰੀਆਂ ਸਟੇਟਸ ਦੇ ਵਿੱਚ ਖਾਣ ਲੱਗਿਆਂ ਬੜੀ ਪ੍ਰੋਬਲਮ ਆਉਂਦੀ ਹੈ, ਲੇਕਿਨ ਇਹਨਾਂ ਨੂੰ ਬਹੁਤ ਅੱਛਾ ਲੱਗਿਆ। ਬਿਲਕੁਲ ਸੇਮ ਮੈਂ ਕਹਿੰਦਾ ਜੀ, ਅਸੀਂ ਇੱਥੇ ਮੂੰਗੀ ਦੀ ਦਾਲ ਰਾਤੀ ਖਾਧੀ, ਬਹੁਤ ਵਧੀਆ ਲੱਗਾ। मैम, कैसा लगा आपको?
बहुत अच्छा।
अच्छा लगा?
बहुत अच्छा लगा।
आपको क्या अच्छा लगा सबसे ज्यादा अच्छा?
दाल बाटी।
दाल बाटी अच्छी लगी आपको। तो महाराष्ट्र से आके आपको यहाँ बनारस में बहुत अच्छा लगा। घूम आए बनारस सारा?
नहीं, घूमने का है।
अभी घूमने का है।
खाने खाने के लिए आए हम।
अच्छा, अच्छा, हाँ, ठीक है, बहुत अच्छी जगह है जी, बहुत अच्छे रिव्यूज हैं इसके ਜੀ। ਆਹ ਦੇਖੋ ਜੀ, ਗੱਲਾਂ ਬਾਤਾਂ ਕਰਦੇ ਆ, ਇੱਥੇ ਵੀ ਕੁਝ ਲੋਕ ਬੈਠੇ ਆ ਜੀ। ਹਾਂਜੀ, ਹਾਂਜੀ ਸਰ, ਨਮਸਕਾਰ ਜੀ।
ਹੈਲੋ ਜੀ, ਨਮਸਕਾਰ।
Sir, your name?
My name is Vivek.
Okay sir, how is the food?
Food is excellent, especially litti, sattu ke parathe, amazing. And the ghee is very delicious. Almost आपके पंजाब के जैसे ही है घी पूरा।
अच्छा, पंजाब के जैसे ही है घी।
हाँ जी, हाँ जी।
ये घी बेचते भी हैं ये, आपको पता है शायद।
हाँ जी, हाँ जी, कल रात को पता किया था। हाँ।
आपको एक चीज बता दें, in the way they prepare the food in desi style, that is really unique.
Yes.
इसीलिए मैं वीडियो बना रहा हूँ कि पंजाबियों को ये दिखाने के लिए, पूरे इंडिया में दिखाने के लिए कि food ऐसे भी बन सकता है।
बिल्कुल, बिल्कुल, बिल्कुल। हाँ जी।
आपको क्या अच्छा लगा?
बाहर वो लोग हाथ से कर रहे थे पूरा वो चकनाचूर सब। बहुत बढ़िया लगा वो। और एकदम शुद्ध है। हमें आज प्याज लहसुन नहीं खाना है, तो फिर जब हम बोले थे तो अलग से चौका बना के लेके आए हैं।
अच्छा, अलग से?
हाँ जी।
स्पेशली आपके लिए?
हाँ जी।